ਮੈਂ ਪੁੱਛਣਾ ਚਾਹੁੰਦਾ ਹਰਨਾਮ ਸਿੰਘ ਧੁੰਮਿਆ ਵੀ ਤੂੰ ਅੰਨਾ ਹੋ ਗਿਆ, ਤੈਨੂੰ ਮਹਾਰਾਜ ਜੀ ਉਹ ਬੇਅਦਬੀ ਨਹੀਂ ਦਿਸਦੀ? ਨਹੀਂ, ਦੂਜਾ ਆਪਣਾ ਸਾਢੇ ਸੱਤ ਸੌ ਸਾਡਾ ਕਿਸਾਨ ਮਰ ਗਿਆ ਦਿੱਲੀ, ਤੈਨੂੰ ਡੂਢ ਸਾਲ ਕਿਸਾਨ ਬੈਠੇ ਰਹੇ, ਤੈਨੂੰ ਉਹ ਕਿਸਾਨ ਨਾ ਦਿਸੇ? ਮੈਂ ਤਾਂ ਇਹ ਵੀ ਆਨਾ ਕੁੱਤੇ ਲੋਕਾਂ ਨੇ ਵੀ ਜਿੱਥੋਂ ਅਨੰਦਪੁਰ ਸਾਹਿਬ ਤੋਂ ਮਹਾਰਾਜ ਨੇ ਖਾਲਸੇ ਪੰਥ ਦੀ ਨੀਂਹ ਰੱਖੀ ਤੇ ਤਿੰਨ ਵਾਰੀ ਇਹ ਕੁੱਤੇ ਬੰਦਿਆਂ ਨੇ ਇਹਨੂੰ ਵੋਟਾਂ ਪਾਈਆਂ, ਟਰੈਕਟਰ ਟਰਾਲੀਆਂ ਭੰਨੀਆਂ, ਜੀਪਾਂ ਭੰਨੀਆਂ, ਤੈਨੂੰ ਖੋਤਿਆ ਉਹ ਨਾ ਦਿਸੀਆਂ।
ਹੂੰ ਕਿਹੜੀ? ਹੂੰ
ਮੈਂ ਹਰਨਾਮ ਸਿੰਘ ਧੁੰਮੇ ਨੂੰ ਪਹਿਲੀ ਗੱਲ ਤਾਂ ਜਦੋਂ ਦਾ ਇਹ ਇਹਨੂੰ ਬਣਾਇਆ, ਮੈਂ ਇਹਨੂੰ ਟਕਸਾਲ ਦਾ ਮੁਖੀ ਨਹੀਂ ਸਮਝਦਾ।
ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਹਾਂ। ਮੈਂ ਪਹੁੰਚਿਆ ਅੱਜ ਸਿੱਖ ਚਿੰਤਕ ਬਾਬਾ ਹਮੀਰ ਸਿੰਘ ਮੁਕਤਸਰ ਦੇ ਕੋਲ। ਸੋ ਗੱਲਬਾਤ ਕਰਨ ਲੱਗੇ ਆ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਕੱਲ ਪਰਸੋਂ ਦੀ ਵੀਡੀਓ ਹੈਗੀ ਹੈ, ਬਾਬਾ ਹਰਨਾਮ ਸਿੰਘ ਧੁੰਮਾ ਨੇ ਜਿਨ੍ਹਾਂ ਨੇ ਬੀਜੇਪੀ ਨੂੰ ਸਮਰਥਨ ਦੇਣ ਦੀ ਬੜੀ ਵੱਡੀ ਗੱਲ ਕਹੀ ਹੈ। ਸੋ ਸਿੱਖਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ, ਸਿੱਖਾਂ ਨੇ ਖੁੱਲ੍ਹ ਕੇ ਵਿਰੋਧ ਕੀਤਾ ਹੈਗਾ। ਸੋ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਆਪ ਜੀ ਦਾ ਜੀ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਸਿੱਖ ਮਸਲਿਆਂ ਦੀ ਜੋ ਆਵਾਜ਼ ਚੱਕਦੇ ਆ, ਆਪ ਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਬਾਬਾ ਹਮੀਰ ਸਿੰਘ ਜੀ, ਸੋ ਕੱਲ ਦਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਕੱਲ ਦੀ ਬਾਬਾ ਹਰਨਾਮ ਸਿੰਘ ਧੁੰਮਾ ਦੀ, ਇਹਨਾਂ ਨੇ ਇੱਕ ਪ੍ਰੈਸ ਵਾਰਤਾ ਕੀਤੀ ਸੀਗੀ ਮਹਾਰਾਸ਼ਟਰ ਦੇ ਵਿੱਚ। ਉੱਥੇ ਪ੍ਰੈਸ ਵਾਰਤਾ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਬੀਜੇਪੀ ਨੂੰ ਸਮਰਥਨ ਦਿਓ, ਬੀਜੇਪੀ ਨੂੰ ਵੋਟਾਂ ਪਾਓ। ਸਿੱਖਾਂ ਨੂੰ ਵੀ ਇਹ ਗੱਲ ਕਹਿ ਦਿੱਤੀ ਹੈਗੀ ਹੈ। ਤੇ ਪੰਜਾਬ ਦੇ ਸਿੱਖਾਂ ਦੇ ਵਿੱਚ, ਦੁਨੀਆ ਦੇ ਵਿੱਚ ਵਸਦੇ ਸਿੱਖਾਂ ਦੇ ਵਿੱਚ ਬਹੁਤ ਵੱਡਾ ਭਾਰੀ ਰੋਸ ਹੈ, ਤੇ ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ?
ਸਰਦਾਰ ਨਿਸ਼ਾਨ ਸਿੰਘ ਜੀ, ਜੋ ਦਮਦਮੀ ਟਕਸਾਲ ਦਾ ਇਤਿਹਾਸ ਸੀ ਬਾਬਾ ਦੀਪ ਸਿੰਘ ਤੋਂ ਲਾ ਕੇ ਬਾਬਾ ਜਰਨੈਲ ਸਿੰਘ ਤੀਕਰ
ਜੀ, ਜੀ,
ਜੋ ਅਸੀਂ ਇਤਿਹਾਸ ਸਿੱਖਾਂ ਦਾ ਪੜ੍ਹਿਆ ਸੀ, ਸੁਣਿਆ ਸੀ, ਵੇਖਿਆ ਸੀ ਹਰਨਾਮ ਸਿੰਘ ਧੁੰਮੇ ਨੇ ਜੋ ਇਹ ਬਿਆਨ ਦਿੱਤਾ ਹੈ ਵੀ ਬੀਜੇਪੀ ਦੀ ਹਮਾਇਤ ਕੀਤੀ ਜਾਵੇ ਇਹਨਾਂ ਨੂੰ ਵੋਟਾਂ ਪਾਈਆਂ ਜਾਣ।
ਜੀ, ਜੀ, ਹੂੰ
ਮੈਂ ਹਰਨਾਮ ਸਿੰਘ ਧੁੰਮੇ ਨੂੰ ਪਹਿਲੀ ਗੱਲ ਤਾਂ ਜਦੋਂ ਦਾ ਇਹ ਇਹਨੂੰ ਬਣਾਇਆ, ਮੈਂ ਇਹਨੂੰ ਟਕਸਾਲ ਦਾ ਮੁਖੀ ਨਹੀਂ ਸਮਝਦਾ ਵੀ ਇਹਦੇ ਚ ਟਕਸਾਲ ਵਾਲਾ ਇੱਕ ਵੀ ਗੁਣ ਹੈ ਨਹੀਂ।
ਜੀ ਹੂੰ
ਜੋ ਟਕਸਾਲ ਦੇ ਜਾਂ ਸ਼ਾਨੇ ਮੱਤਾਂ ਇਤਿਹਾਸ ਸੀ ਜਿਸ ਵੇਲੇ ਦਾ ਇਹ ਟਕਸਾਲ ਦਾ ਮੁਖੀ ਬਣਿਆ, ਜਿਹੜੀ ਸਾਡੀ ਸਿੱਖ ਕੌਮ ਹੈ ਉਦੋਂ ਪਿੱਛੋਂ ਬੜੀ ਗਿਰਾਵਟ ਦੇ ਵਿੱਚ ਆਈ ਜਿਹੜੀ ਪਾਰਟੀ ਦਾ ਇਹਨੇ ਹੁਣ ਹਮਾਇਤ ਕੀਤੀ ਹੈ ਵੀ ਬੀਜੇਪੀ ਨੂੰ ਵੋਟਾਂ ਪਾਓ ਤੇ ਮੈਂ ਹਰਨਾਮ ਸਿੰਘ ਧੁੰਮੇ ਨੂੰ ਚਾਹੇ ਉਹਦੀ ਪਾਰਟੀ ਦੇ ਜਿਹੜੀ ਸਿੱਖ ਮੇਰੀ ਵੀਡੀਓ ਸੁਣਦੇ ਆ ਤੇ ਇਹ ਧੁੰਮੇ ਕੋਲੇ ਜ਼ਰੂਰ ਪਹੁੰਚਾਉਣ।
ਜੀ, ਹੂੰ ਜੀ। ਜੀ ਜੀ, ਜੀ, ਹੂੰ
ਤੁਸੀਂ ਕਹਿੰਦੇ ਵੀ ਕਾਂਗਰਸ ਨੇ ਸਾਡੇ ਤੇ ਜ਼ੁਲਮ ਕੀਤੇ, Harmandir Sahib ਤੇ ਤੋਪਾਂ ਤੇ ਟੈਂਕਾਂ ਦੇ ਨਾਲ ਅਕਾਲ ਤਖਤ ਢਾਇਆ, ਸਾਡੇ ਬੱਚੇ ਮਾਰੇ, ਬੀਬੀਆਂ ਨਾਲ ਬਲਾਤਕਾਰ ਹੋਏ।
ਜੀ।
ਦਿੱਲੀ, ਕਾਨਪੁਰ ਤਿੰਨ ਸੌ ਗੁਰਦੁਆਰਿਆਂ ਦੇ ਵਿੱਚ ਹਮਲੇ ਹੋਏ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਮਾਰਿਆ ਗਿਆ।
ਜੀ।
ਭਾਈਵਾਲ ਬੀਜੇਪੀ ਉਨੀ ਹੈ ਕਿ ਜਿਹਦੇ ਸਬੂਤ ਹੈ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਬੀਜੇਪੀ ਨੇ ਵਿਰੋਧ ਕੀਤਾ ਔਰ ਇਹ ਗੱਲ ਕਹੀ, ਸਿਗਰਟ ਬੀੜੀ ਪੀਵੇਂਗੇ ਔਰ ਜੀਵੇਂਗੇ, ਕੜਾ ਕਿਰਪਾਨ ਕੱਛਾ ਇਹਨੂੰ ਭੇਜੋ ਪਾਕਿਸਤਾਨ।
ਹੂੰ ਜੀ।
ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ।
ਹੂੰ
ਲਾਲ ਕ੍ਰਿਸ਼ਨ ਅਡਵਾਨੀ ਨੇ ਕਿਤਾਬ ਛਾਪੀ, ਉਹਦੇ ਵਿੱਚ ਉਹਨੇ ਕਿਹਾ ਵੀ ਇੰਦਰਾ ਅਟੈਕ ਨਹੀਂ ਸੀ ਕਰਦੀ ਤੇ ਅਸੀਂ ਇਹਨੂੰ ਮਜਬੂਰ ਕਰਕੇ ਅਟੈਕ ਕਰਾਇਆ। ਬੀਜੇਪੀ ਨੇ ਜ਼ਿੰਮੇਵਾਰੀ ਲਈ ਕਿ ਜਿਹਦੀ ਜਿਹਨੂੰ ਅੱਜ ਇਹ ਹਰਨਾਮ ਸਿੰਘ ਵੋਟਾਂ ਪਵਾ ਰਿਹਾ,
ਹੂੰ ਬਾਬਾ ਜੀ, ਤੁਸੀਂ ਮੇਰੇ ਵੱਲ ਵੇਖ- ਮੇਰੇ ਵੱਲ ਵੇਖ ਕੇ ਗੱਲ ਕਰੋ।
ਵੀ ਵੋਟਾਂ ਪਵਾ ਰਿਹਾ।
ਜੀ।
ਅੰਮ੍ਰਿਤਸਰ ਦੇ ਵਿੱਚ ਹਰਬੰਸ ਲਾਲ ਖੰਨਾ ਹੋਇਆ,
ਜੀ।
ਉਹਨੇ ਗੁਰੂ ਰਾਮਦਾਸ ਦੀ ਫੋਟੋ ਲਾਹ ਕੇ ਸਟੇਸ਼ਨ ਤੋਂ ਥੱਲੇ ਸਿੱਟ ਕੇ ਉੱਤੇ ਪਿਸ਼ਾਬ ਕੀਤਾ, ਉੱਤੇ ਸਿਗਰਟਾਂ ਪੀਤੀਆਂ ਔਰ ਉੱਤੇ ਉਹਦੇ ਛਿੱਤਰ ਮਾਰੇ।
ਹੂੰ ਜੀ। ਹੂੰ
ਫਿਰ ਮੈਂ ਪੁੱਛਣਾ ਚਾਹੁੰਦਾ ਹਰਨਾਮ ਸਿੰਘ ਧੁੰਮਿਆ ਵੀ ਤੂੰ ਅੰਨਾ ਹੋ ਗਿਆ, ਤੈਨੂੰ ਮਹਾਰਾਜ ਦੀ ਉਹ ਬੇਅਦਬੀ ਨਹੀਂ ਦਿਸਦੀ? ਉਦੋਂ ਪਿੱਛੋਂ ਫੌਜ ਚੜ੍ਹ ਕੇ ਆਈ, ਜਿਹੜੇ ਬੀਜੇਪੀ ਵਾਲੇ ਸੀਗੇ, ਜਿਸ ਵੇਲੇ ਖਬਰ ਆ ਗਈ ਵੀ ਸੰਤ ਸ਼ਹੀਦ ਹੋ ਗਏ ਐ, ਉਹਨਾਂ ਨੇ ਪੂਰੀਆਂ ਵੰਡੀਆਂ, ਉਹਨਾਂ ਨੇ ਫੌਜ ਨੂੰ ਰੋਟੀਆਂ ਖਵਾਈਆਂ, ਠੰਡੇ ਪਾਣੀ ਪਿਆਏ।
ਜੀ। ਹੂੰ
ਵੀ ਇਹ ਬੀਜੇਪੀ ਵਾਲਿਆਂ ਨੂੰ ਤੂੰ ਨਾਮ ਦੇ ਵਿੱਚ ਵੋਟਾਂ ਪਵਾ ਰਿਹਾ। ਜਿਹੜੀ ਬੀਜੇਪੀ ਅੱਜ ਤੀਕ ਸਾਡੇ ਸਿੱਖਾਂ ਨੂੰ ਜੇਲ੍ਹਾਂ ਚੋਂ ਨਹੀਂ ਛੱਡ ਰਹੀ, ਕਿ ਜਿਹਦੇ ਵਿੱਚ ਆਪਣਾ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਵੀ ਜਿਹੜੇ ਸਿੱਖ ਹੈ ਇਹ ਮਾਫੀ ਜਿੰਨਾ ਚਿਰ ਮੰਨਦੇ ਨਹੀਂ, ਗਲਤੀ ਨਹੀਂ ਮੰਨਦੇ, ਅਸੀਂ ਇਹਨਾਂ ਨੂੰ ਕਿਵੇਂ ਛੱਡ ਦਈਏ।
ਜੀ।
ਵੀ ਜੇਕਰ ਤੇਰੇ ਇੰਨੇ ਲਿੰਕ ਹੈ ਬੀਜੇਪੀ ਦੇ ਨਾਲ, ਸਾਡਾ ਅਕਾਲ ਤਖਤ ਦਾ ਜਥੇਦਾਰ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ, ਵੀਹ ਪੱਚੀ ਨੌਜਵਾਨ ਸਾਡੇ ਹੋਰ ਹੈ, ਵੀ ਤੂੰ ਉਹਨਾਂ ਨੂੰ ਛਡਾ ਲਾ।
ਹੂੰ ਜੀ।
ਪੈਂਤੀ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ, ਤੇ ਜੇਕਰ ਤੂੰ ਹਮਾਇਤ ਦੇਣੀ ਹੈ ਤੇ ਕਿਸੇ ਲਿਖਤੀ ਰੂਪ ਦੇ ਵਿੱਚ ਕਿਸੇ ਸ਼ਰਤ ਤੇ ਤਾਂ ਉਹਨਾਂ ਨੂੰ ਹਮਾਇਤ ਦੇ।
ਜੀ।
ਪਹਿਲੀ ਤਾਂ ਜਿਹੜੀ ਕਾਂਗਰਸ ਪਾਰਟੀ ਜ਼ਾਲਮ ਪਾਰਟੀ ਹੈ, ਬੀਜੇਪੀ ਉਹਦੀ ਭਾਈਵਾਲ ਹੈ, ਇਹਨਾਂ ਦੋ ਪਾਰਟੀਆਂ ਨੂੰ ਵੋਟ ਪਾਉਣ ਦਾ ਸਿੱਖ ਦਾ ਮਤਲਬ ਹੀ ਕੋਈ ਨਹੀਂ।
ਹੂੰ ਜੀ।
ਜੇਕਰ ਤੂੰ ਤੇਰੀ ਜ਼ਮੀਰ ਮਰ ਗਈ ਹੈ, ਗੈਰਤ ਮਰ ਗਈ ਹੈ, ਅਣਖ ਮਰ ਗਈ ਹੈ, ਮੈਂ ਤੈਨੂੰ ਪੁੱਛਣਾ ਚਾਹੁੰਦਾ ਹੈ ਵੀ ਬੰਗਾਲ ਦੀ ਮੁੱਖ ਮੰਤਰੀ ਹੈ, ਉੱਥੋਂ ਦਾ ਸਾਡਾ ਡਿਪਟੀ ਕਮਿਸ਼ਨਰ ਸੀ, ਉਹਨੂੰ ਬੀਜੇਪੀ ਨੇ ਮੂੰਹ 'ਚ ਉਹਦੇ ਪਾਇਆ ਮੱਲੋ ਮੱਲੀ ਵੀ ਤੁਸੀਂ ਖਾਲਿਸਤਾਨੀ ਹੈ।
ਹੂੰ ਹੂੰ
ਮੱਲੋ ਮੱਲੀ ਉਹ ਕਹਿੰਦਾ ਸੀ ਵੀ ਮੇਰਾ ਖਾਲਿਸਤਾਨ ਨਾਲ ਕੋਈ ਮਤਲਬ ਨਹੀਂ, ਸਿਰਫ ਪੱਗ ਬੰਨੀ ਕਰਕੇ।
ਜੀ
ਇੱਕ ਸਾਡਾ ਟੀਟੀ ਸਿੱਖ ਸੀ, ਉਹਦੇ ਤਿੰਨ ਜਣੇ ਗਲ ਪਏ।
ਜੀ
ਬੀਜੇਪੀ ਦੀ ਉੱਥੇ ਸਰਕਾਰ ਹੈ, ਤੈਨੂੰ ਉਹ ਸਿੱਖ ਨਾ ਦਿਸਿਆ?
ਹੂੰ
ਜਿਹੜੀ ਬੀਜੇਪੀ ਨੇ ਸਾਡੇ ਕਿਸਾਨਾਂ ਦੇ ਉੱਤੇ ਬੈਠਿਆਂ ਦੇ ਉੱਤੇ ਜੀਪਾਂ ਚੜਾ ਕੇ ਪੰਜ ਕਿਸਾਨ ਮਾਰੇ, ਅੱਜ ਤੀਕ ਉਹ ਬੰਦੇ ਬਾਹਰ ਫਿਰਦੇ ਐ, ਤੈਨੂੰ ਉਹ ਕਿਸਾਨ ਨਾ ਦਿਸਿਆ ਅੰਨਦਾਤਾ?
ਹੂੰ
ਜਿਹੜੀ ਬੀਜੇਪੀ ਨੇ ਦੂਜਾ ਆਪਣਾ ਸਾਢੇ ਸੱਤ ਸੌ ਸਾਡਾ ਕਿਸਾਨ ਮਰ ਗਿਆ ਦਿੱਲੀ, ਤੈਨੂੰ ਡੂਢ ਸਾਲ ਕਿਸਾਨ ਬੈਠੇ ਰਹੇ, ਤੈਨੂੰ ਉਹ ਕਿਸਾਨ ਨਾ ਦਿਸੇ ਜਿਹੜੇ ਸਾਡੇ ਬੀਜੇਪੀ ਨੇ ਸਾਢੇ ਸੱਤ ਸੌ ਕਿਸਾਨ ਮਾਰਤਾ? ਉਦੋਂ ਪਿੱਛੋਂ ਹੁਣ ਜਦੋਂ ਸਾਡੇ ਕਿਸਾਨ ਦਿੱਲੀ ਨੂੰ ਜਾ ਰਹੇ ਸੀ, ਉਹਨਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ, ਇੱਕ ਨੌਜਵਾਨ ਸ਼ਹੀਦ ਹੋ ਗਿਆ, ਇੱਕ ਨੌਜਵਾਨ ਨੂੰ ਉਹਦੀਆਂ ਲੱਤਾਂ ਭੰਨ ਕੇ, ਬਾਹਾਂ ਭੰਨ ਕੇ, ਬੋਰੀ 'ਚ ਪਾ ਕੇ ਉਹਨੂੰ ਹਰਿਆਣੇ 'ਚ ਚੱਕ ਕੇ ਲੈ ਗਏ।
ਹੂੰ ਜੀ ਹੂੰ
ਟਰੈਕਟਰ ਟਰਾਲੀਆਂ ਭੰਨੀਆਂ, ਜੀਪਾਂ ਭੰਨੀਆਂ, ਤੈਨੂੰ ਖੋਤਿਆ ਉਹ ਨਾ ਦਿਸੀਆਂ?
ਉਹ ਵੀ ਬੀਜੇਪੀ ਵਾਲੀ ਸੀ।
ਉਹ ਵੀ ਬੀਜੇਪੀ ਵਾਲੇ ਸੀ ਵੀ ਇੰਨੀ ਦੁਰਦਸ਼ਾ ਬੀਜੇਪੀ ਵਾਲੇ ਸਿੱਖਾਂ ਦੀ ਕਰ ਰਹੇ ਹੈ ਤੇ ਤੂੰ ਕਹਿਣਾ ਵੀ ਵੋਟਾਂ ਬੀਜੇਪੀ ਨੂੰ ਪਾਓ।
ਜੀ।
ਅਸੀਂ ਤੇਥੋਂ ਪੁੱਛਦੇ ਆਂ ਵੀ ਕਿਹੜੀ ਸ਼ਰਤ ਦੇ ਉੱਤੇ ਬੀਜੇਪੀ ਨੂੰ ਸਿੱਖਾਂ ਵਾਸਤੇ ਉਹਨਾਂ ਨੇ ਕਿਹੜਾ ਕੰਮ ਚੰਗਾ ਕੀਤਾ ਹੈ?
ਸੋ ਬਾਬਾ ਜੀ, ਇੱਕ ਸਵਾਲ ਹੈਗਾ, ਅਗਲਾ ਸਵਾਲ ਇਹ ਹੈਗਾ ਵੀ ਜਿਵੇਂ ਤੁਸੀਂ ਬੀਜੇਪੀ ਦਾ ਬੜਾ ਵੱਡਾ ਵਿਰੋਧ ਕਰਦੇ ਹੋ, ਤੁਸੀਂ ਵੀ ਕਰਦੇ ਹੋ ਤੇ ਹੋਰ ਸਿੱਖ ਵੀ ਕਰਦੇ ਨੇ। ਜਿਵੇਂ ਸ਼੍ਰੋਮਣੀ ਅਕਾਲੀ ਦਲ ਇੱਕ ਜਮਾਤ ਹੈਗੀ ਹੈ, ਪਾਰਟੀ ਹੈਗੀ ਸਿੱਖਾਂ ਦੀ ਬੜੀ ਪੁਰਾਣੀ, ਉੱਨੀ ਸੌ ਵੀਹ ਤੋਂ ਬਣੀ ਹੋਈ, ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਪਾਰਟੀ, ਉਹਦਾ ਨੌ ਮਾਸ ਦਾ ਰਿਸ਼ਤਾ ਰਿਹਾ ਬੀਜੇਪੀ ਦੇ ਨਾਲ ਘੱਟੋ ਘੱਟ ਤੀਹ ਪੈਂਤੀ ਸਾਲ ਜਾਂ ਇੰਨੇ ਲੰਬੇ ਅਰਸੇ ਤੱਕ ਉਹਨਾਂ ਨੇ ਇਕੱਠੀ ਸਾਂਝ ਰਹੀ ਹੈ। ਅੱਜ ਤੁਸੀਂ ਵਿਰੋਧ ਕਰਦੇ ਹੋ।
ਵੇਖੋ ਜੀ, ਉਹ ਵੀ ਪੱਚੀ ਸਾਲ ਨਹੀਂ ਰਿਹਾ, ਉੱਨੀ ਸੌ ਅਠੱਤਰ ਤੋਂ ਲਾ ਕੇ ਜਦੋਂ ਦਾ ਮਰਾਰਜੀ ਦੇਸਾਈ ਆਸਾ ਬੁੱਟਰ ਆਇਆ, ਉਸ ਵੇਲੇ ਤੋਂ ਲਾ ਕੇ ਅੱਜ ਤੀਕ ਬਾਦਲ ਕਹਿੰਦਾ ਸੀ ਸਾਡਾ ਨੌ ਮਾਸ ਦਾ ਰਿਸ਼ਤਾ ਇਹਨਾਂ ਨਾਲ, ਕਿ ਜਿਹੜਾ ਉੱਨੀ ਸੌ ਪਚਾਨਵੇਂ ਦੇ ਵਿੱਚ ਮੋਗੇ ਰੈਲੀ ਦੇ ਵਿੱਚ ਇਹਨਾਂ ਨੇ ਅਕਾਲੀ ਦਲ ਭੰਗ ਕਰਕੇ ਇਹਨਾਂ ਨੇ ਪੰਜਾਬੀ ਪਾਰਟੀ ਬਣਾਤੀ, ਅਕਾਲੀ ਦਲ ਦਾ ਇਹਨਾਂ ਨੇ ਨਾਂ ਹੀ ਵਿੱਚੋਂ ਚੱਕਤਾ।
ਜੀ ਹੂੰ ਜੀ
ਜਿਹੜੇ ਕਹਿੰਦੇ ਆ ਅੱਜ ਵਿਰਸਾ ਵਲਟੋਹਾ ਵੀ ਕਹਿੰਦਾ।
ਨਹੀਂ, ਫਿਰ ਸਿੱਖਾਂ ਦੀ ਪਾਰਟੀ ਨਹੀਂ ਰਹਿ ਗਈ ਉਹ?
ਨਹੀਂ ਜੀ, ਸਿੱਖਾਂ ਦੀ ਪਾਰਟੀ ਜੇ ਹੁੰਦੀ ਤੇ ਇਹਦਾ ਨਾਮ ਪੰਜਾਬੀ ਪਾਰਟੀ ਕਿਉਂ ਕਹਿੰਦੇ?
ਹੂੰ
ਸਿੱਖਾਂ ਦੀ ਸ਼੍ਰੋਮਣੀ ਅਕਾਲੀ ਭੰਗ ਕਰਕੇ ਇਹਨਾਂ ਨੇ ਪੰਜਾਬੀ ਪਾਰਟੀ ਬਣਾਈ। ਔਰ
ਨਹੀਂ, ਨਾਲ ਪੰਜਾਬੀ ਪਾਰਟੀ ਨਾਲ ਲਿਖਿਆ ਲਿਖਿਆ ਤਾਂ ਨਹੀਂ ਜਾਂਦਾ, ਸ਼੍ਰੋਮਣੀ ਅਕਾਲੀ ਦਲ ਹੀ ਲਿਖਦੇ ਆ।
ਵੇਖੋ, ਦੋਵੇਂ ਗੱਲਾਂ ਲਿਖਦੇ ਆ।
ਹੂੰ
ਉਹ ਜਿਵੇਂ ਆਂਦੇ ਨਾ ਵੀ ਬੇਸ਼ਰਮਾਂ ਦਾ ਕੋਈ ਟਿਕਾਣਾ ਹੀ ਨਹੀਂ ਹੁੰਦਾ।
ਜੀ
ਨਾਲੇ ਤਾਂ ਜੇ ਵੋਟ ਲੈਣੀ ਹੈ ਤੇ ਅਸੀਂ ਅਕਾਲੀ ਦਲ ਹੈ, ਜੇ ਸੈਂਟਰ ਦੇ ਵਿੱਚੋਂ ਕੋਈ ਵਜ਼ੀਰੀਆਂ ਲੈਣੀਆਂ ਤੇ ਪੰਜਾਬੀ ਪਾਰਟੀ ਹੈ।
ਅੱਛਾ। ਅੱਛਾ।
ਜੇ ਉਹ ਕਹਿੰਦੇ ਤੂੰ ਅਕਾਲੀ ਦਲ, ਫਿਰ ਇਹਨਾਂ ਨੂੰ ਉੱਥੋਂ ਕੁਰਸੀਆਂ ਨਹੀਂ ਮਿਲਦੀਆਂ।
ਹੂੰ
ਉਹ ਕਹਿੰਦੇ ਆ ਵੀ ਤੁਸੀਂ ਅਕਾਲੀ ਦਲ ਦਾ ਨਾਂ ਨਾ ਲਓ, ਪੰਜਾਬੀ ਪਾਰਟੀ ਕਹੋ।
ਜੀ
ਪੁੱਤ ਵੀ ਵਜ਼ੀਰ ਬਣਾ ਲਏ, ਨੂੰਹ ਵੀ ਵਜ਼ੀਰ ਬਣਾ ਲਈ।
ਹੂੰ
ਸਮਝ ਆ ਗਈ? ਜਿਹੜਾ ਹੁਣ ਇਹ ਕਹਿੰਦੇ ਆ, ਵਿਰਸਾ ਸਿੰਘ ਵਲਟੋਹੇ ਦੇ ਬਿਆਨ ਆਉਂਦੇ ਆ ਵੀ ਦਾਦੂਵਾਲ ਨੂੰ ਹਰਿਆਣੇ 'ਚ ਬੀਜੇਪੀ ਨੇ ਬਣਾਇਆ, ਉਹ ਬੀਜੇਪੀ ਦੀ ਝੋਲੀ ਪੈ ਗਿਆ।
ਜੀ ਹਾਂਜੀ।
ਤੇ ਤੁਸੀਂ ਸੱਠ ਸਾਲ ਹੋ ਗਏ ਉਹਨਾਂ ਦੀ ਝੋਲੀ 'ਚ ਪਏ ਹਨ, ਸੱਠ ਸਾਲ ਹੋ ਗਏ ਵੀ ਤੁਹਾਡੇ, ਤੁਸੀਂ ਬਾਦਲ ਤੁਹਾਡਾ ਕਹਿੰਦੇ ਨੌ ਮਾਸ ਦਾ ਰਿਸ਼ਤਾ, ਤੁਹਾਡਾ ਜਿਹੜਾ ਨੌ ਮਾਸ ਦਾ ਰਿਸ਼ਤਾ ਸੀ ਬੀਜੇਪੀ ਦੇ ਜਿਹੜੇ ਨੌ ਸੀ, ਉਹਨੇ ਤੁਹਾਨੂੰ ਲਹੂ ਲੁਹਾਨ ਕਰਤਾ।
ਹੂੰ
ਹੁਣ ਤੁਸੀਂ ਕਹਿੰਦੇ ਆ ਵੀ ਬੀਜੇਪੀ ਮਾੜੀ ਹੈ, ਥੋੜੇ ਜਿਹੇ ਦਿਨਾਂ ਚੋਂ ਤੁਸੀਂ ਬੀਜੇਪੀ ਦੇ ਨਾਲ ਰਲਣਾ ਹੈ, ਫਿਰ ਤੁਸੀਂ ਕਹਿਣਾ ਵੀ ਬੀਜੇਪੀ ਨੂੰ ਵੋਟਾਂ ਪਾਓ।
ਹੂੰ
ਅੱਜ ਦਾਦੂਵਾਲ ਨੂੰ ਕਹਿੰਦੇ ਆ, ਜਿਹੜੀ ਕਰਤੂਤ ਤੁਹਾਡੀ ਸੱਠ ਸਾਲ ਦੀ ਸੀ, ਉਹੀ ਕਰਤੂਤ ਧੁੰਮੇ ਨੇ ਕਰਕੇ ਵਿਖਾਤੀ।
ਹੂੰ ਹੂੰ
ਤੁਸੀਂ ਕਾਂਗਰਸ ਨੂੰ ਵੀ ਮਾੜਾ ਕਹਿੰਦੇ ਆ, ਬੀਜੇਪੀ ਨੂੰ ਵੀ, ਵੋਟਾਂ ਤੁਸੀਂ ਕਾਂਗਰਸ ਨੂੰ ਵੀ ਪਾਉਣੀ ਹੈ ਤੇ ਬੀਜੇਪੀ ਨੂੰ ਵੀ ਪਾਉਣੀ
ਜੀ
ਜੀ।
ਸੋ ਬਾਬਾ ਹਮੀਰ ਸਿੰਘ ਜੀ, ਅਗਲਾ ਸਵਾਲ ਹੈਗਾ, ਜਿਵੇਂ ਰਵਨੀਤ ਬਿੱਟੂ ਹੈ ਲੁਧਿਆਣਾ ਦਾ ਪੁਰਾਣਾ ਐਮਪੀ, ਸਾਬਕਾ ਐਮਪੀ, ਅੱਜ ਕੱਲ ਬੀਜੇਪੀ ਦੇ ਵਿੱਚ ਕੈਬਨਿਟ ਮੰਤਰੀ ਵੀ ਹੈਗਾ। ਸੋ ਉਹਦਾ ਇੱਕ ਬੜਾ ਵੱਡਾ ਬਿਆਨ ਸੀਗਾ ਵੀ ਸਿੱਖਾਂ ਦੇ ਉੱਤੇ ਬਹੁਤ ਵੱਡਾ ਕਾਂਗਰਸ ਨੇ ਹਮਲਾ ਕੀਤਾ ਸੀ ਚੁਰਾਸੀ ਦੇ ਵਿੱਚ, ਕਈ ਸਿੱਖਾਂ ਨੂੰ ਦਿੱਲੀ ਦੇ ਵਿੱਚ ਟਾਇਰ ਪਾ ਕੇ ਕਤਲ ਕੀਤਾ ਗਿਆ ਤੇ darbar sahib ਤੇ ਹਮਲਾ ਕੀਤਾ ਗਿਆ। ਸੋ ਅੱਜ ਉਹਨਾਂ ਦਾ ਬਿਆਨ ਇਹ ਆ ਰਿਹਾ, ਕਿਵੇਂ ਲੱਗਦਾ ਤੁਹਾਨੂੰ?
ਵੇਖੋ ਜੀ, ਮੈਂ ਕੱਲ ਉਹਦੀ ਵੀਡੀਓ ਵੇਖੀ ਹੈ, ਉਹ ਇੱਕ ਗੱਡੀ ਦੇ ਵਿੱਚ ਤੁਰੇ ਜਾਂਦੇ ਵੀਡੀਓ ਬਣਾ ਰਹੇ ਆ।
ਜੀ। ਹੂੰ
ਉਹ ਬੋਲ ਰਿਹਾ ਹੈ ਵੀ harmandir ਸਾਹਿਬ ਦੇ ਵਿੱਚ ਜਿਹੜਾ ਅਟੈਕ ਹੋਇਆ ਉੱਥੇ ਅਕਾਲ ਤਖਤ ਨੂੰ ਢਾਇਆ ਗਿਆ ਤੋਪਾਂ ਨਾਲ, ਸਿੱਖਾਂ ਨੂੰ ਮਾਰਿਆ ਗਿਆ, ਸਿੱਖਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ, ਬੱਚੇ ਮਾਰੇ ਗਏ, ਵੀ ਚਾਰ ਚਾਰ ਉਂਗਲਾਂ ਖੂਨ ਕਾਂਗਰਸ ਨੇ ਚੜਾਤਾ।
ਜੀ, ਜੀ, ਹੂੰ
ਫਿਰ ਉਹ ਬਿਆਨ ਦਿੰਦਾ ਵੀ ਕਾਨਪੁਰ ਦਿੱਲੀ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਿੱਖਾਂ ਨੂੰ ਮਾਰਿਆ ਗਿਆ, ਪੰਜਾਬ ਦੇ ਵਿੱਚ ਝੂਠੇ ਮੁਕਾਬਲੇ ਬਣਾਏ ਗਏ।
ਅੱਜ ਬਾਬਾ ਜੀ ਨੂੰ ਦਰਦ ਕਿਉਂ ਆ ਰਿਹਾ ਹੈ ਸਿੱਖਾਂ ਵਾਸਤੇ?
ਵੇਖੋ ਜੀ, ਜਿਹੜਾ ਬੰਦਾ ਬਾਦਲ ਵਾਂਗੂ ਭੁੱਖਾ ਹੋਵੇ ਸਿਆਸਤ ਦਾ,
ਹੂੰ
ਆਪਦੇ ਢਿੱਡ ਭਰਨ ਦਾ ਮਾਰਾ, ਉਹ ਕਿਸੇ ਥਾਂ ਤੇ ਵੀ ਪਹੁੰਚ ਸਕਦਾ। ਚਾਲੀ ਸਾਲ ਹੋ ਗਏ ਇਹਦਾ ਦਾਦਾ ਪ੍ਰਧਾਨ ਬਣਿਆ ਕਾਂਗਰਸ ਦਾ, ਮੁੱਖ ਮੰਤਰੀ ਬਣਿਆ, ਇਹਦਾ ਭਰਾ ਇੱਕ ਐਮਐਲਏ ਬਣਿਆ, ਜਿਹਨੇ ਇੱਕ ਬਾਹਰੋਂ ਲੜਕੀ ਆਈ ਸੀ ਕਾਤੀਆ ਲੜਕੀ, ਉਹਦੀ ਇੱਜ਼ਤ ਵੀ ਇਹਨਾਂ ਨੇ ਲੁੱਟੀ ਸੀ ਜਦੋਂ ਇਹਦਾ ਦਾਦਾ ਮੁੱਖ ਮੰਤਰੀ ਸੀ, ਜਦੋਂ ਬੇਅੰਤ ਬੁੱਚੜ ਸੀਗਾ ਇੱਥੇ ਪੰਜਾਬ ਦਾ ਡੀਜੀਪੀ।
ਹੂੰ ਜੀ, ਜੀ ਜੀ, ਹੂੰ ਹੂੰ ਜੀ।
ਇਹ ਤਿੰਨ ਵਾਰੀ ਐਮਪੀ ਉੱਥੋਂ ਲੋਕਾਂ ਨੇ ਬਣਾਇਆ। ਮੈਂ ਤਾਂ ਇਹ ਵੀ ਆਨਾ ਕੁੱਤੇ ਲੋਕਾਂ ਨੇ ਵੀ ਜਿੱਥੋਂ ਅਨੰਦਪੁਰ ਸਾਹਿਬ ਤੋਂ ਮਹਾਰਾਜ ਨੇ ਖਾਲਸੇ ਪੰਥ ਦੀ ਨੀਂਹ ਰੱਖੀ, ਤੇ ਤਿੰਨ ਵਾਰੀ ਇਹ ਕੁੱਤੇ ਬੰਦਿਆਂ ਨੇ ਇਹਨੂੰ ਵੋਟਾਂ ਪਾਈਆਂ।
ਹੂੰ ਕਿਹੜੀ ਜਗ੍ਹਾ ਤੋਂ?
ਆਪਣੇ ਤੋਂ, ਅਨੰਦਪੁਰ ਸਾਹਿਬ ਤੋਂ।
ਤਿੰਨ ਵਾਰੀ ਬਣਿਆ ਉੱਥੋਂ?
ਹਾਂਜੀ, ਤਿੰਨ ਵਾਰੀ, ਇੱਕ ਵਾਰੀ ਸ਼ਾਇਦ ਲੁਧਿਆਣੇ ਤੋਂ, ਦੋ ਵਾਰੀ ਅਨੰਦਪੁਰ ਸਾਹਿਬ ਤੋਂ।
ਦੋ ਵਾਰੀ ਅਨੰਦਪੁਰ ਸਾਹਿਬ।
ਵੀ ਗੁਰੂ ਦੀ ਨਗਰੀ ਹੋਵੇ ਤੇ ਵੋਟਾਂ ਲੋਕ ਜ਼ਾਲਮ ਨੂੰ ਪਾਉਣ।
ਫਿਰ ਵੀ ਇਹ ਮੌਕੇ ਤੇ ਆ ਕੇ ਮੌਕੇ ਤੀ ਕੇ ਕਹਿੰਦਾ ਰਿਹਾ ਵੀ ਸਾਨੂੰ ਵੋਟਾਂ ਪਾਓ, ਤੇ ਜਿਹੜੇ ਖਾੜਕੂ ਜਿਵੇਂ ਅੰਮ੍ਰਿਤਪਾਲ ਸੀ, ਉਹਨੇ ਜਦੋਂ ਬਿਆਨ ਦਿੱਤਾ ਤੇ ਇਹਨੇ ਅੱਗੋਂ ਬਿਆਨ ਦਿੱਤਾ ਸੀ, ਮੁੜ ਕੇ ਤੁਹਾਡਾ ਭੋਗ ਵੀ ਨਹੀਂ ਪੈਂਦਾ ਤੇ ਤੁਸੀਂ ਕਹਿੰਦੇ ਵੀ ਸਾਨੂੰ ਭੋਗ ਨਹੀਂ ਪਾਉਣ ਦਿੱਤੇ ਵੀ ਚਾਲੀ ਸਾਲ ਸਿੱਖਾਂ ਨੂੰ ਗੋਲੀਆਂ ਨਾਲ ਭੁੰਨਿਆ, ਉਹਨਾਂ ਦੇ ਭੋਗ ਨਹੀਂ ਪੈਣ ਦਿੱਤੇ।
ਜੀ, ਜੀ। ਹੂੰ
ਚਾਲੀ ਸਾਲਾਂ ਤੋਂ ਇਹਨੇ ਸੱਚ ਬੋਲਿਆ ਵੀ ਜਿਹੜੀ ਕਾਂਗਰਸ ਪਾਰਟੀ ਹੈ ਜ਼ਾਲਮ ਪਾਰਟੀ ਹੈ, ਇਹਨੇ ਸਿੱਖ ਮਾਰੇ ਹੈ।
ਹੂੰ
ਬਿੱਟੂ ਜੇ ਤੂੰ ਇਹ ਕਹਿਣਾ ਹੈ ਵੀ ਕਾਂਗਰਸ ਨੇ ਜ਼ੁਲਮ ਕੀਤੇ ਹੈ, ਤੇ ਤੂੰ ਇਹ ਵੀਡੀਓ ਪਾ ਵੀ ਮੇਰਾ ਜਿਹੜਾ ਦਾਦਾ ਸੀ ਉਹ ਇੱਕ ਜ਼ਾਲਮ ਬੰਦਾ ਸੀ ਜਿਹਨੇ ਸਿੱਖ ਮਾਰੇ ਹੈ।
ਹੂੰ
ਤੂੰ ਸੱਚ ਜੂ ਉਗਲਿਆ ਹੈ ਵੀ ਕਾਂਗਰਸ ਨੇ ਸਿੱਖਾਂ ਨੂੰ ਮਾਰਿਆ ਹੈ, ਤੇ ਤੇਰੇ ਦਾਦਾ ਪਹਿਲਾਂ ਆਂਹਦਾ ਹੁੰਦਾ ਸੀ ਮੈਨੂੰ ਵੋਟ ਪਾਓ, ਮੈਂ ਅਮਨ ਚੈਨ ਲੈ ਕੇ ਆਉਂਗਾ।
ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ
ਉਹਨੇ, ਨੌਜਵਾਨੀ ਦਾ ਘਾਣ ਕੀਤਾ।
ਹੂੰ
ਔਰ ਬੱਚੇ ਜਿਹੜੇ ਸਾਡੇ ਸ਼ਹਿਰਾਂ 'ਚ ਗਏ ਸੀ, ਪੜਨ ਗਏ ਸੀ ਉਹ ਬੱਚੇ ਮੁੜ ਕੇ ਘਰੇ ਨਹੀਂ ਆਏ।
ਜੀ, ਹੂੰ
ਤੇਰੇ ਦਾਦੇ ਦੀਆਂ ਫੋਰਸਾਂ ਨੇ ਉਹ ਬੱਚੇ ਮਾਰੇ ਆ ਤੂੰ ਵੀਡੀਓ ਪਾ ਵੀ ਮੇਰਾ ਦਾਦਾ ਸਿੱਖ ਕੌਮ ਦਾ ਗਦਾਰ ਸੀ, ਮੇਰੇ ਦਾਦੇ ਨੇ ਸਿੱਖਾਂ ਦਾ ਘਾਣ ਕੀਤਾ ਹੈ ਜਿਹੜੇ ਸਾਡਾ ਪਰਿਵਾਰ ਹੈ ਇਹ ਕੁਰਸੀ ਦੀ ਖਾਤਰ, ਵਜ਼ੀਰੀਆਂ ਦੀ ਖਾਤਰ ਸਾਡਾ ਪਰਿਵਾਰ ਉੱਥੋਂ ਤੀਕ ਜਾ ਸਕਦਾ ਹੈ ਜਿੱਥੋਂ ਤੀਕ ਸਿੱਖ ਸੋਚ ਨਹੀਂ ਸਕਦੀ।
ਜੀ। ਜੀ। ਹੂੰ
ਅੱਜ ਇਹ ਚਾਲੀ ਸਾਲ ਸਿੱਖਾਂ ਦਾ ਘਾਣ ਕੀਤਾ, ਉਹਨਾਂ ਨੂੰ ਕਹਿੰਦਾ ਰਿਹਾ ਵੀ ਪੈਂਤੀ ਹਜ਼ਾਰ ਹਿੰਦੂ ਸਿੱਖਾਂ ਨੇ ਮਾਰੇ ਹੈ। ਕਹਿੰਦਾ ਉਹਦੀ ਗਿਣਤੀ ਦੇ ਤੂੰ ਵਜ਼ੀਰ ਆ ਸੈਂਟਰ ਦੇ ਵਿੱਚ, ਉਹਨਾਂ ਦੀ ਗਿਣਤੀ ਕਰਾ। ਫਿਰ ਉਹ ਇੱਕ ਡੀ ਹੋਇਆ ਗਵਰਨਰ ਬੀਡੀ ਪਾਂਡੇ, ਜਦੋਂ ਇਹਦਾ ਦਾਦਾ ਪ੍ਰਧਾਨ ਸੀ ਨਾ ਕਾਂਗਰਸ ਦਾ, ਉਦੋਂ ਉਹਨੇ ਕਿਹਾ ਸੀਗਾ ਵੀ ਜਿਹੜੇ ਹਿੰਦੂ ਮਾਰੇ ਜਾ ਰਹੇ ਐ ਇਹਨਾਂ ਨੂੰ ਏਜੰਸੀਆਂ ਮਾਰ ਰਹੀਆਂ, ਸੰਤ ਬਾਬਾ ਜਰਨੈਲ ਸਿੰਘ ਦੇ ਬੰਦੇ ਨਹੀਂ ਮਾਰਦੇ।
ਜੀ,
ਜਿਹੜੇ ਹਿੰਦੂ ਮਾਰੇ ਗਏ ਬੱਸਾਂ ਚੋਂ ਲਾਹ ਕੇ, ਇਹਦੀ ਦਾਦੇ ਦੀ ਟੈਲੀ ਏਜੰਸੀਆਂ ਨੇ ਉਹ ਮਾਰੇ।
ਹੂੰ ਹੂੰ
ਉਹ ਗਵਰਨਰ ਨੇ ਇਹ ਗੱਲ ਕਹੀ ਸੀ ਵੀ ਮੇਰੇ ਮਰਨ ਤੋਂ ਬਾਅਦ ਪੰਜ ਸਾਲ ਕਿਤਾਬ ਛਾਪਿਆ ਜੇ ਉਦੋਂ ਪਹਿਲਾਂ ਨਾ ਛਾਪਿਆ ਜੀ।
ਜੀ,
ਉਹ ਸਾਰਾ ਕੁਝ ਲੈ ਕੇ ਦੇ ਕੇ ਗਿਆ ਉਹ ਕਿਤਾਬ ਦੇ ਵਿੱਚ ਵੀ ਜਿਹੜੇ ਹਿੰਦੂ ਮਾਰੇ ਐ ਇਹ ਸੈਂਟਰ ਦੀਆਂ ਏਜੰਸੀਆਂ ਨੇ ਮਾਰੇ ਐ ਉਹ ਪੈਂਤੀ ਹਜ਼ਾਰ ਜਿਹੜਾ ਹਿੰਦੂ ਆ, ਇੱਕ ਤਾਂ ਉਹਦਾ ਹਿਸਾਬ ਦੇ, ਇੱਕ ਤੂੰ ਇਹ ਵੀਡੀਓ ਪਾ ਵੀ ਜਿਹੜਾ ਮੇਰਾ ਦਾਦਾ ਸੀ ਉਹ ਬੁੱਚੜ ਸੀ, ਮੈਂ ਅੱਜ ਵੀ ਉਹਦੀ ਤਰਦੀਦ ਕੀਤੀ ਹੈ ਵੀ ਕਾਂਗਰਸ ਨੇ ਸਿੱਖ ਮਾਰੇ ਹੈ।
ਜੀ।
ਜੇ ਕਾਂਗਰਸ ਨੇ ਮਾਰੇ ਹੈ ਤੇ ਆਪਦੇ ਦਾਦੇ ਨੂੰ ਬੁੱਚੜ ਕਹੇ, ਉਹਨੂੰ ਬੁੱਚੜ ਕਹੇ ਵੀ ਮੇਰੇ ਦਾਦੇ ਬੁੱਚੜ ਨੇ ਸਿੱਖ ਮਾਰੇ ਹੈ। ਹੁਣ ਤੂੰ ਚਾਲੀ ਸਾਲ ਤੋਂ ਮੁੱਕਰ ਕੇ ਹੁਣ ਤੂੰ ਬੀਜੇਪੀ ਤੇ ਚਲਾ ਗਿਆ।
ਹੂੰ
ਹੁਣ ਬੀਜੇਪੀ ਵਾਲੇ ਸਿੱਖ ਮਾਰਨਗੇ ਤੇ ਫਿਰ ਤੂੰ ਉਹਦੇ ਲੈ ਕੇ ਤੇ ਬਾਅਦ ਚ ਕਹੇਗਾ ਬੀਜੇਪੀ ਵਾਲਿਆਂ ਨੇ ਤੁਹਾਡੇ ਸਿੱਖ ਮਾਰੇ ਐ।
ਹੂੰ
ਇਹ ਬੀਜੇਪੀ ਵਾਲੇ ਵੀ ਸੋਚ ਲੈਣ, ਜੇਕਰ ਚਾਲੀ ਸਾਲ ਇਹ ਸਿੱਖਾਂ ਦਾ ਖੂਨ ਪੀ ਕੇ ਇਹ ਕਾਂਗਰਸ ਦੇ ਨਹੀਂ ਬਣੇ ਤੇ ਕੱਲ ਨੂੰ ਇਹ ਬੀਜੇਪੀ ਦੇ ਵੀ ਨਹੀਂ ਬਣਨਗੇ।
ਜੀ, ਹੂੰ ਹੂੰ।
ਸੋ ਬਾਬਾ ਜੀ, ਅਖੀਰਲਾ ਸਵਾਲ ਹੈਗਾ, ਸ਼ਾਰਟ ਦੇ ਵਿੱਚ ਜਵਾਬ ਦਿਆ ਜੀ। ਬਾਬਾ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਮੁਖੀ, ਜਿਨ੍ਹਾਂ ਨੇ ਬਿਆਨ ਦਿੱਤਾ ਜਾ ਕੇ ਮਹਾਰਾਸ਼ਟਰ ਦੇ ਵਿੱਚ ਵੀ ਬੀਜੇਪੀ ਦੀ ਸਪੋਰਟ ਕਰੋ, ਬਾਬਾ ਹਰਨਾਮ ਸਿੰਘ ਧੁੰਮਾ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਸਿੱਖਾਂ ਨੂੰ ਵੀ ਕਹਿਣਗੇ ਵੀ ਬੀਜੇਪੀ ਨੂੰ ਸਪੋਰਟ ਕਰੋ?
ਦੇਖੋ ਜੀ, ਉਹਨੇ ਬਾਦਲ ਦਾ ਬੀਜੇਪੀ ਨਾਲ ਸਮਝੌਤਾ ਸੀ ਤੇ ਇਹਨੇ ਸ਼ਰੇਆਮ ਹੀ ਕਿਹਾ ਸੀ ਵੋਟਾਂ ਬਾਦਲ ਨੂੰ ਪਾਓ, ਜਦੋਂ ਬੀਜੇਪੀ ਦੇ ਨਾਲ ਇਹਨਾਂ ਬਾਦਲ ਕਾ ਸਮਝੌਤਾ ਸੀ।
ਹੂੰ ਕਿਹਨੇ? ਜੀ।
ਤੇ ਅੱਜ ਵੀ ਇਹਨਾਂ ਦੇ ਅੰਦਰ ਖਾਤੇ ਜਿਹੜੇ ਬਾਦਲ ਕੇ ਹੈ, ਇਹਨਾਂ ਦੀਆਂ ਗੱਲਾਂ ਚੱਲ ਰਹੀਆਂ ਬੀਜੇਪੀ ਨਾਲ।
ਜੀ ਜੀ
ਥੋੜੇ ਦਿਨ ਹੀ ਹੋਣਗੇ ਜਿਹੜੇ ਵਿਰਸੇ ਵਲਟੋਹੇ ਵਰਗੇ ਦਾਦੂਵਾਲ ਨੂੰ ਕਹਿੰਦੇ ਤੂੰ ਬੀਜੇਪੀ ਚਲਾ ਗਿਆ, ਬਾਦਲ ਕੇ ਕਹਿੰਦੇ ਬੀਜੇਪੀ ਮਾੜੀ ਹੈ, ਇਹੀ ਸੋਲੇ ਗਾਉਣਗੇ।
ਹੂੰ ਹੂੰ
ਜਿਹੜੇ ਸਿਆਸੀ ਲੀਡਰ ਹੁੰਦੇ ਆ, ਇਹਨਾਂ ਦਾ ਨਾ ਕੋਈ ਗੁਰੂ, ਨਾ ਇਹਨਾਂ ਦਾ ਕੋਈ ਧਰਮ, ਇਹ ਬੇਸ਼ਰਮ ਤੋਂ ਬੇਸ਼ਰਮ ਬੰਦੇ ਹੁੰਦੇ ਆ।
ਜੀ ਜੀ
ਤੜਕੇ ਕਾਂਗਰਸੀ, ਰਾਤ ਨੂੰ ਅਕਾਲੀ, ਰਾਤ ਨੂੰ ਅਕਾਲੀ, ਤੜਕੇ ਨੂੰ ਕਾਂਗਰਸੀ।
ਜੀ।
ਹਾਂਜੀ,
ਸੋ ਦੋਸਤੋ, ਮੇਰੇ ਨਾਲ ਬਾਬਾ ਹਮੀਰ ਸਿੰਘ ਮੁਕਤਸਰ ਗੱਲਬਾਤ ਕਰਦੇ ਹੈਗੇ ਸੀਗੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਬਾਬਾ ਹਰਨਾਮ ਸਿੰਘ ਧੁੰਮਾ ਨੇ ਜਿਹੜਾ ਕੱਲ ਬਿਆਨ ਦਿੱਤਾ ਸੀਗਾ ਵੀ ਮਹਾਰਾਸ਼ਟਰ ਦੇ ਵਿੱਚ ਆਪਣਾ ਬਿਆਨ ਦਿੱਤਾ ਸੀ ਕਿ ਵੀ ਬੀਜੇਪੀ ਨੂੰ ਸਮਰਥਨ ਕਰੋ, ਸਿੱਖਾਂ ਨੂੰ ਗੱਲ ਕਹੀ ਸੀਗੀ। ਸੋ ਜਿਵੇਂ ਰਵਨੀਤ ਬਿੱਟੂ ਹੈਗਾ, ਉਹਨੇ ਵੀ ਇੱਕ ਆਪਣਾ ਬਿਆਨ ਦਿੱਤਾ ਸੀ ਵੀ ਕਾਂਗਰਸ ਬਹੁਤ ਜਿਹੜੀ ਕਤਲਾਨਾ ਪਾਰਟੀ ਹੈਗੀ ਹੈ, ਕਾਂਗਰਸ ਨੇ ਸਿੱਖਾਂ ਦੇ ਬਹੁਤ ਭਾਰੀ ਜ਼ੁਲਮ ਕੀਤੇ ਨੇ, darbar sahib ਤੇ ਹਮਲਾ ਕੀਤਾ ਹੈ, ਬੱਚਿਆਂ ਤੇ ਹਮਲਾ ਕੀਤਾ ਹੈ, ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਮਾਰਿਆ ਗਿਆ। ਉਹਨੇ ਬਿਆਨ ਦਿੱਤਾ ਸੀ ਆਪਣੀ ਹੀ ਪਾਰਟੀ ਦੇ ਬਰਖਲਾਫ, ਜਿਹਦੇ ਵਿੱਚ ਉਹ ਉਹਨਾਂ ਦਾ ਦਾਦਾ ਪੜਦਾਦਾ ਸਾਰੇ ਹੀ ਪਰਿਵਾਰ ਰਹੇ ਸੀਗੇ। ਸੋ ਬਾਬਾ ਜੀ ਨੇ ਬੜੇ ਡੂੰਘੇ ਵਿਚਾਰਾਂ ਦੇ ਨਾਲ ਜਾਣਕਾਰੀ ਦਿੱਤੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਤੇ ਲਾਈਕ ਜ਼ਰੂਰ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਜੀ, ਸਮਾਂ ਦੇਣ ਵਾਸਤੇ, ਜਾਣਕਾਰੀ ਦੇਣ ਵਾਸਤੇ ਦਰਸ਼ਕਾਂ ਨੂੰ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਜੀ ਨਿਸ਼ਾਨ ਸਿੰਘ ਜੀ ਇੱਥੇ ਆਉਣ ਤੇ ਤੇ ਵੀਡੀਓ ਬਣਾਉਣ ਤੇ ਤੇ ਸਿੱਖ ਕੌਮ ਨੂੰ ਜਾਗਰੂਕ ਕਰਨ ਦੇ ਵਿੱਚ ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।